ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਭਾਈ ਲਖਵਿੰਦਰ ਸਿੰਘ ਨੇ ਰਾਧਾ ਸਵਾਮੀ ਜੀ ਨੂੰ ਕਰ ਦਿੱਤਾ ਵੈ ਐਕਸਪੋਜ਼, ਦੇ ਦਿੱਤਾ ਵੈ ਵੱਡਾ ਬਿਆਨ ਕੀਤੇ ਹੈ ਬਹੁਤ ਵੱਡੇ ਵੱਡੇ ਖੁਲਾਸੇ, ਜਿਹਨੂੰ ਸੁਣ ਕੇ ਵੀਰੋ ਤੁਸੀਂ ਵੀ ਇੱਕ ਵਾਰੀ ਜ਼ਰੂਰ ਹੈਰਾਨ ਹੋ ਜਾਓਗੇ ਮੇਰੀ ਤਰ੍ਹਾਂ। ਕੀ ਕਹਿ ਰਹੇ ਭਾਈ ਲਖਵਿੰਦਰ ਸਿੰਘ, ਕਿਹੜੇ ਸਬੂਤ ਦੇ ਰਹੇ ਆ ਰਾਧਾ ਸਵਾਮੀ ਦੇ ਖਿਲਾਫ, ਇਹ ਅਸੀਂ ਅੱਜ ਦੀ ਵੀਡੀਓ ਰਾਹੀਂ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਣੇ ਦੇ ਇਸ ਤੇ ਬਾਰੇ ਜਾਣਦੇ
ਸੰਤ ਬਾਬਿਆਂ ਦੀ ਤਾਂ ਕਹਾਣੀ ਇਹ ਹੈ ਵੀ ਉਹ ਹਮੇਸ਼ਾ ਲਈ ਉਹਨਾਂ ਦਾ ਇੱਕੋ ਹੀ ਇੱਕ ਜਿਹੜਾ ਤਰੀਕਾ ਰਿਹਾ ਵੀ ਸਤਿਗੁਰੂ ਦੇ ਨਾਮ ਉਤੇ ਰੋਟੀਆਂ ਸੇਕਣਾ, ਉਹ ਹਮੇਸ਼ਾ ਹੀ ਸੇਕਦੇ ਰਹੇ ਆ ਤੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਬਾਬਿਆਂ ਨੇ ਜਿਹੜਾ ਕੀਤਾ।
ਹੂੰ
ਅਸੀਂ ਨਿੰਦਕ ਪਤਾ ਕਿਉਂ ਲੱਗਦੇ ਆ? ਕਿਉਂਕਿ ਅਸੀਂ ਕਲੀਅਰ ਕੱਟ ਸਹੀ ਗੱਲ ਕਹੀਦੀ ਹੈ, ਅਸੀਂ ਤਾਂ ਨਿੰਦਕ ਲੱਗਦੇ ਆ।
ਹੂੰ
ਤੇ ਜੇ ਅਸੀਂ ਬਾਬਿਆਂ ਵਾਂਗੂ ਆਪਣੇ ਗੋਡੇ ਘਟਾਈਏ, ਮੈਂ ਹੀ ਬਣ ਕੇ ਬਹਿ ਜਾਣਾ ਅੱਜ ਬਾਬਾ ਸੰਤ ਬਾਬਾ ਲਖਵਿੰਦਰ ਸਿੰਘ, ਫਿਰ ਤਾਂ ਬਿਲਕੁਲ ਠੀਕ ਆ, ਫਿਰ ਤਾਂ ਕੋਈ ਪ੍ਰੋਬਲਮ ਨਹੀਂ।
ਹੂੰ
ਤੇ ਜੇ ਮੈਂ ਉਹ ਸੱਚੀਆਂ ਗੱਲਾਂ ਕਰਦਾ, ਸੱਚ ਦੀ ਗੱਲ ਦੱਸਦਾ, ਤੇ ਫਿਰ ਉਹ ਆਪਾਂ ਨਿੰਦਕ ਹੋ ਗਏ ਜੀ। ਤੇ ਜੇ ਮੈਂ ਤੁਹਾਨੂੰ ਕਹਾਂ ਵੀ ਰਾਧਾ ਸੁਆਮੀ ਡੇਰੇ ਜਾਇਆ ਕਰੋ ਜੀ, ਨਿਰੰਕਾਰੀਆਂ ਤੇ ਜਾਇਆ ਕਰੋ, ਪਹਿਲਾਂ ਤਾਂ ਮੈਂ ਰਾਧਾ ਸੁਆਮੀਆਂ ਨੂੰ ਇਹ ਪੁੱਛਦਾ ਵੀ ਕਦੇ ਤੁਸੀਂ ਉਹਨਾਂ ਦੀਆਂ ਕਿਤਾਬਾਂ ਪੜ੍ਹੀਆਂ
ਹੂੰ
ਜਾਂ ਪਹਿਲਾਂ ਤੁਸੀਂ ਕਦੇ? ਜੇ ਤਾਂ ਪੜ੍ਹਿਆ ਤੇ ਫਿਰ ਮੇਰੇ ਨਾਲ ਸਿੱਧੀ ਆ ਕੇ ਗੱਲ ਕਰੋ। ਸ਼ਰੇਆਮ ਉਹਨਾਂ ਨੇ ਸਾਰ ਬਚਨ ਛੋਟੀ ਵਿੱਚ ਇਹ ਗੱਲ ਲਿਖੀ ਹੋਈ ਵੀ ਗੁਰੂ ਗ੍ਰੰਥ ਸਾਹਿਬ ਤੋਂ ਜੜ ਹੈ, ਖੁਦ ਬੋਲਤਾ ਨਹੀਂ ਔਰ ਨਾ ਹੀ ਬੋਲ ਕਰ ਕਿਸੇ ਕੋ ਉਪਦੇਸ਼ ਦੇ ਸਕਦਾ ਹੈ। ਤੁਹਾਨੂੰ ਸ਼ਰਮ ਨਹੀਂ ਆਉਣੀ ਚਾਹੀਦੀ? ਮਰ ਜਾਓ ਸ਼ਰਮ ਨਾਲ। ਸਿੱਖਾਂ ਦੇ ਘਰਾਂ ਪੈਦਾ ਹੋਏ ਹੋ, ਉਹ ਸ਼ਰੇਆਮ ਸ਼ਰੀਕ ਬਣ ਕੇ ਗੁਰੂ ਗ੍ਰੰਥ ਸਾਹਿਬ ਨੂੰ ਮਾੜਾ ਕਹਿ ਰਹੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਉਹ ਨਾ ਤੁਹਾਡੇ ਅੰਮ੍ਰਿਤ ਨੂੰ ਮੰਨਦੇ ਆ। ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਵੱਡਾ ਕੋਈ ਹੈਗਾ? ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਕਹਿ ਕੇ ਗਏ ਵੀ ਅੱਜ ਤੋਂ ਬਾਅਦ ਸਿੱਖੋ ਤੁਹਾਡਾ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਹੈ, ਤੇ ਬਾਬੇ ਜਿਹੜੇ ਜ਼ਿਆਦਾ ਮਹਾਨ ਹੋ ਗਏ।
ਹੂੰ
ਜੈਮਲ ਸਿੰਘ ਫੌਜੀ ਸਾਹਿਬ ਸੀ, ਜਿਸ ਫੌਜੀ ਨੂੰ ਬੱਲ ਪਿੰਡ ਦੇ ਜਿਹੜੇ ਲੋਕ ਸਨ ਉਹਨਾਂ ਨੇ ਗਿਆਰਾਂ ਕਨਾਲ ਨੌ ਕਨਾਲ ਗਿਆਰਾਂ ਮਰਲੇ ਜ਼ਮੀਨ ਦੇ ਕੇ ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਰਜਿਸਟਰੀ ਕਰਕੇ ਤੇ ਉਥੋਂ ਦਾ ਕੇਵਲ ਪੁਜਾਰੀ ਥਾਪਿਆ ਸੀ ਵੀ ਤੂੰ ਇੱਥੋਂ ਦੀ ਸਾਂਭ ਸੰਭਾਲ ਕਰਨੀ ਹੈ। ਤੇ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਸੀ। ਬਾਅਦ ਵਿੱਚ ਉਹ ਆਪਣਾ ਢਕਵੰਜ ਜਿਹੜਾ ਉਹ ਚਲਾ ਕੇ ਬਹਿ ਗਏ, ਉਹਨਾਂ ਨੇ ਆਪਣਾ ਢਕਵੰਜ ਚਲਾ ਲਿਆ ਉੱਥੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ ਉੱਤੇ ਆਪਣੀ ਪੂਜਾ ਸ਼ੁਰੂ ਕਰ ਲਈ। ਜਦੋਂ ਚਰਨ ਸਿੰਘ ਦਾ ਟਾਈਮ ਆਉਂਦਾ ਤੇ ਚਰਨ ਸਿੰਘ ਦੇ ਖਿਲਾਫ ਬੱਲ ਸਰਾਂ ਪਿੰਡ ਦੇ ਜਿਹੜੇ ਲੋਕ ਸਨ ਉਹਨਾਂ ਨੇ ਕੇਸ ਦਾਇਰ ਕੀਤਾ ਅਦਾਲਤ ਵਿੱਚ, ਚਰਨ ਸਿੰਘ ਜਿਹੜਾ ਧੱਕੇ ਖਾਂਦਾ ਰਿਹਾ। ਫਿਰ ਚਰਨ ਸਿੰਘ ਨੇ ਅਦਾਲਤ ਦੇ ਵਿੱਚ, ਕਿਉਂਕਿ ਇਹ ਸਾਰਾ ਕੁਝ ਨੋਟ ਆ ਹਿਸਟਰੀ ਦੇ ਵਿੱਚ, ਉੱਥੇ ਕਿਹਾ ਸੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਅਸੀਂ ਖੁਦ ਗੁਰੂਆਂ, ਗੁਰੂ ਗ੍ਰੰਥ ਸਾਹਿਬ ਦੀ ਬੀੜੀ ਚੱਕ ਦਿੱਤੀ ਗਈ ਹੈ।
ਹੂੰ
ਜਿਹੜਾ ਬੰਦਾ ਤੁਹਾਡੇ ਗੁਰੂ ਨੂੰ ਨਹੀਂ ਮੰਨਦਾ, ਤੁਸੀਂ ਉਸ ਬੰਦੇ ਨੂੰ ਗੁਰੂ ਕਹਿੰਦੇ ਹੋ?
ਹੂੰ
ਪਖੰਡੀ ਆਓ। ਤੇ ਇਹੋ ਜਿਹੇ ਜਿਹੜੇ ਪਖੰਡੀ ਹੈਗੇ ਅਸੀਂ ਉਹਨਾਂ ਦੇ ਪਿੱਛੇ ਨਹੀਂ ਲੱਗਦੇ, ਅਸੀਂ ਸ਼ਰੇਆਮ ਸਪਸ਼ਟ ਗੱਲ ਕਰਾਂਗੇ ਜਿਹੜੀ ਗੱਲ ਹੈਗੀ। ਤੇ ਜੇ ਤੁਸੀਂ ਰਾਧਾ ਸੁਆਮੀ ਦੀਆਂ ਕਰਤੂਤਾਂ ਸੁਣਨੀਆਂ ਨਾ ਡੇਰੇ ਦੀਆਂ, ਤੇ ਜਿਹੜੇ ਉਹ ਬਿਆਸ ਦਾ ਏਰੀਆ ਨਾ ਉੱਥੇ ਜਾ ਕੇ ਪੁੱਛੋ, ਉਹਨਾਂ ਲੋਕਾਂ ਨੂੰ ਪੁੱਛੋ ਕਿੱਦਾਂ ਲੋਕਾਂ ਦੀਆਂ ਜ਼ਮੀਨਾਂ ਹੜੱਪ ਕਰਕੇ ਪਿੰਡਾਂ ਦੇ ਪਿੰਡ ਖਾ ਗਏ ਹੋ। ਸਭ ਤੋਂ ਵੱਡੇ ਪਖੰਡੀ ਤਾਂ ਉਹ, ਤੁਹਾਨੂੰ ਤਕਲੀਫ ਇਹ ਹੁੰਦੀ ਵੀ ਆਪਾਂ ਉਹਨਾਂ ਦੇ ਖਿਲਾਫ ਬੋਲਦੇ ਹਾਂ।
ਹੂੰ
ਬੋਲਣਾ ਜੋ ਕਰਨਾ ਕਰ ਲਿਓ, ਬੋਲਣਾ ਤੇ ਬੋਲਦੇ ਹੀ ਰਵਾਂਗੇ। ਜਿੱਥੇ ਸੱਚ ਆ ਉੱਥੇ ਸੱਚ ਆ, ਜਿੱਥੇ ਝੂਠ ਆ ਤੇ ਝੂਠ ਆ। ਕਿਉਂਕਿ ਤਕਲੀਫ ਤਾਂ ਹੁੰਦੀ ਵੀ ਬੋਲਦੇ ਕਿਉਂ ਆ, ਬੋਲਣਾ ਨਹੀਂ, ਉਹ ਸਾਡੇ ਗੁਰੂ ਦੇ ਖਿਲਾਫ ਬੋਲਣਾ, ਅਸੀਂ ਨਾ ਬੋਲਾਂਗੇ।
ਜੇ ਉਹ ਵਾਕਈ ਐਡਾ ਵੱਡਾ ਗੁਰੂ ਆ ਤੇ ਆਪਣੇ ਆਪ ਨੂੰ ਸਾਬਤ ਕਰੇ, ਅਦਾਲਤਾਂ ਵਿੱਚ ਧੱਕੇ ਖਾਂਦਾ ਫਿਰਦਾ, ਹਜ਼ਾਰਾਂ ਕਰੋੜ ਰੁਪਈਆ ਲੋਕਾਂ ਦਾ ਖਾ ਚੁੱਕਾ ਉਹ। ਜਿਹੜਾ ਬੰਦਾ ਆਪਣੇ ਰਿਸ਼ਤੇਦਾਰਾਂ ਨੂੰ ਨਹੀਂ ਛੱਡਦਾ, ਉਹ ਉਹ ਕਿੱਥੋਂ ਦਾ ਗੁਰੂ ਹੋ ਸਕਦਾ ਬਈ?
ਹੂੰ
ਜਿਹੜਾ ਬੰਦਾ ਦੂਸ ਦੂਸਰੇ ਲੋਕਾਂ ਦਾ ਜਿਹੜਾ ਉਹ ਹੱਕ ਖਾ ਰਿਹਾ, ਲੋਕਾਂ ਨੂੰ ਲੁੱਟ ਲੁੱਟ ਖਾ ਰਿਹਾ, ਕਿਹੜੇ ਪਾਸੇ ਗੁਰੂ ਆ? ਤੁਹਾਡੇ ਘਰ 'ਚ ਮੁੰਡੇ ਦਾ ਵਿਆਹ ਹੋਵੇ ਤੇ ਆਪਣੇ ਬਾਬੇ ਨੂੰ ਅੜਤਾਲੀ ਘੰਟੇ ਲਿਆ ਕੇ ਬਿਠਾਓ ਭਲਾ, ਉੱਥੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਚਾਹੀਦਾ।
ਹੂੰ
ਜਦੋਂ ਤੁਹਾਡੇ ਘਰ 'ਚ ਕੋਈ ਮਰ ਜਾਂਦਾ, ਉੱਥੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੀੜ ਚਾਹੀਦੀ ਹੈ, ਚਾਹੇ ਉਹ ਰਾਧਾ ਸਵਾਮੀ ਹੈ, ਚਾਹੇ ਨੂਰ ਮਹਿਲੀ ਹੈ, ਚਾਹੇ ਨਿਰੰਕਾਰੀ ਹੈ, ਚਾਹੇ ਕੋਈ ਵੀ ਹੈਗੇ ਜਿਹਨਾਂ ਢਕਵੰਜ ਖੜਾ ਕੀਤਾ। ਮੈਨੂੰ ਸਿਰਫ ਇੰਨਾ ਦੱਸ ਦਿਓ ਵੀ ਜਦੋਂ ਤੁਹਾਡੇ ਘਰ 'ਚ ਕੋਈ ਜੰਮਦਾ ਜਾਂ ਮਰਦਾ ਜਾਂ ਖੁਸ਼ੀ ਦਾ ਜਾਂ ਗਮੀ ਦਾ ਪ੍ਰੋਗਰਾਮ ਹੁੰਦਾ, ਆਪਣੇ ਪਿਓ ਜਿਹੜਾ ਤੁਸੀਂ ਬਣਾਇਆ ਹੋਇਆ ਉਹਨੂੰ ਲਿਆ ਕੇ ਬਿਠਾਓ ਉੱਥੇ, ਉਹਨੂੰ ਕਹੋ ਵੀ ਆ ਵੀ ਇੱਥੇ ਇੱਥੇ ਬਹਿ ਕੇ ਅੜਤਾਲੀ ਘੰਟੇ ਤੇ ਸਾਨੂੰ ਜਿਹੜਾ ਉਹ ਪ੍ਰਵਚਨ ਸੁਣਾ। ਉੱਥੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਚਾਹੀਦਾ ਹਨਾ, ਤੁਹਾਡੇ ਖੁਸ਼ੀ ਗਮੀ ਦੇ ਪ੍ਰੋਗਰਾਮ ਵਾਸਤੇ।
ਹੂੰ
ਵੱਡੇ ਤੁਸੀਂ ਚੌਧਰੀ ਬਣੇ ਫਿਰਦੇ, ਗਾਲਾਂ ਕੱਢਦੇ ਤੁਸੀਂ, ਗੱਲਾਂ ਮਾਰਦੇ, ਤੇ ਅੱਗੋਂ ਪਿੱਛੋਂ ਤੁਹਾਡਾ ਉਹ ਬਾਪੂ ਜਿਹੜਾ ਮਹਾਨ ਆ ਉਹ ਤਾਂ ਠੱਗ ਗਿਆ, ਉਹ ਤਾਂ ਚੋਰ ਆ। ਤੇ ਜਿਹੜੇ ਚੋਰ ਹੈਗੇ ਆ ਉਹ ਕਿਹੜੇ ਪਾਸੋਂ ਰੱਬ ਹੋ ਗਏ ਬਈ? ਜੇ ਉਹ ਰੱਬ ਆ ਨਾ ਤੇ ਅਦਾਲਤਾਂ 'ਚ ਧੱਕੇ ਕਿਉਂ ਖਾਂਦਾ ਫਿਰਦਾ? ਰੱਬ ਆ ਅਦਾਲਤਾਂ 'ਚ ਧੱਕੇ ਕਿਉਂ ਖਾਂਦਾ ਫਿਰਦਾ? ਉਹ ਸਰਸੇ ਵਾਲਾ ਵੀ ਆਪਣੇ ਨੂੰ ਰੱਬ ਖਵਾਉਂਦਾ ਸੀ, ਕਿੱਥੇ ਕਿੱਥੇ ਪਹੁੰਚਿਆ ਹੋਇਆ ਜੇਲ੍ਹ ਵਿੱਚ?
ਹੂੰ
ਨੂਰ ਮਹਿਲੀਏ ਨੂੰ ਵੀ ਲੋਕੀ ਵੀ ਕਹਿੰਦੇ ਹੁੰਦੇ ਸੀ, ਖੁਦ ਨੂੰ ਮੰਨਦਾ ਵੀ ਸੀ ਉਹ ਮੈਂ ਰੱਬ ਦਾ ਰੂਪ ਹੀ ਆ, ਤੇ ਕੀ ਇਹ ਫਰਿੱਜ ਵਿੱਚ ਲੱਗਾ ਪਿਆ, ਪਤਾ ਨਹੀਂ ਆਪਣੇ ਨੇ ਮਾਰ ਮੁਰ ਦਿੱਤਾ ਖਰੇ। ਉਹ ਭਰਾਵੋ ਸਭ ਪਖੰਡ ਹੈ, ਕਿੰਨਾ ਪਖੰਡਾਂ ਦੇ ਪਿੱਛੇ ਲੱਗੇ ਹੋਏ ਹੋ ਤੁਸੀਂ। ਜਦੋਂ ਕੋਈ ਤੁਹਾਨੂੰ ਸੱਚੀ ਗੱਲ ਕਰਦਾ ਜਾਂ ਸੱਚੀ ਗੱਲ ਕਹਿੰਦਾ, ਫਿਰ ਤੁਸੀਂ ਪਿੱਟਦੇ ਕਿਉਂ? ਤੇ ਜੇ ਤੁਹਾਡੇ ਵਿੱਚ ਵਾਕਈ ਕੋਈ ਹਿੰਮਤ ਹੈ, ਕਿਉਂਕਿ ਮੈਂ ਤਾਂ ਸ਼ਰੇਆਮ ਤੁਹਾਡੇ ਸਾਹਮਣੇ ਆਇਆ, ਹਾਜ਼ਰ ਹੋਇਆ ਵੀ WhatsApp ਦਾ ਨੰਬਰ ਤੁਹਾਡੇ ਕੋਲ ਆ ਮੇਰਾ, ਆ ਚੱਕੋ ਤੇ ਗੱਲ ਕਰੋ ਮੇਰੇ ਨਾਲ। ਤੇ ਖਾਸ ਤੌਰ ਤੇ ਜਿਹੜੇ ਰਾਧਾ ਸਵਾਮੀ ਹੈ ਨਾ, ਜਿਨ੍ਹਾਂ ਨੇ ਨਾਮਦਾਨ ਉਹਨਾਂ ਦਾ ਲਿਆ ਆ, ਉਹ ਮੇਰੇ ਨਾਲ ਗੱਲ ਕਰਨ ਆ ਕੇ, ਫਿਰ ਫਿਰ ਜਿਹੜਾ ਮਜ਼ਾ ਆਊ। ਕੱਲਾ ਨਿੰਦਕ ਨਿੰਦਕ ਕਹਿਣਾ ਕੁਛ ਨਹੀਂ ਹੋਣਾ। ਤੇ ਜੇ ਹਿੰਮਤ ਹੈਗੀ ਤੇ ਸ਼ਰੇਆਮ ਆ ਕੇ ਗੱਲ ਕਰੋ, ਗੱਲ ਫਿਰ ਬਣਦੀ। ਅਸੀਂ ਤਾਂ ਗੁਰੂ ਬਾਣੀ ਦੀ ਗੱਲ ਕਰਦੇ ਹਾਂ, ਗੁਰਬਾਣੀ ਦੀ ਗੱਲ ਕਰਦੇ ਰਹਿਣਾ, ਤੇ ਨਾ ਅਸੀਂ ਕਦੇ ਗੁਰਬਾਣੀ ਤੋਂ ਪਿਛਾਂਹ ਭੱਜੇ ਹਾਂ। ਕਬੀਰ ਦੀ ਕਾਲ ਆ ਰਹੀ ਹੈ, ਆਪਾਂ ਚੱਕ ਲਈਏ ਜੀ। ਹੈਲੋ,
ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਹਾਂਜੀ, ਮੈਂ ਯੂਕੇ ਤੋਂ ਬੋਲਦਾ, ਸੌਰੀ, ਅਮ
ਤੁਹਾਡੇ ਜੀ ਇੰਟਰਨੈਟ ਦੀ ਇੰਟਰਨੈਟ ਦੀ ਪ੍ਰੋਬਲਮ ਹੈ ਕੋਈ, ਤੁਹਾਡੀ ਨਾ ਆਵਾਜ਼ ਅੱਗੇ ਵੀ ਨਹੀਂ ਸੀ ਆ ਰਹੀ, ਹੁਣ ਵੀ ਕੱਟ ਕੱਟ ਕੇ ਆ ਰਹੀ।
ਹਾਂ,
ਹਾਂਜੀ ਬੋਲਿਓ।
ਇੱਕ ਮਿੰਟ, ਹੁਣ ਆ ਰਹੀ ਹੈ ਠੀਕ?
ਹਾਂਜੀ ਹੁਣ ਆ ਰਹੀ ਜੀ।
ਹੁਣ ਠੀਕ ਆ ਰਹੀ?
ਹਾਂਜੀ, ਆਪ ਜੀ ਦਾ ਨਾਮ ਕੀ ਹੈ ਜੀ? ਸਿੰਘ ਸਾਹਿਬ।
ਹਾਂਜੀ, ਹਰਜੀਤ ਸਿੰਘ ਇੰਗਲੈਂਡ ਤੋਂ ਹੈ ਜੀ।
ਉਹ ਹਾਂਜੀ ਹਰਜੀਤ ਸਿੰਘ ਜੀ, ਤੁਸੀਂ ਜਿਹੜੇ ਕਮੈਂਟ ਕਰ ਰਹੇ ਹੋ,
ਹਾਂਜੀ, ਸੌਰੀ, ਮੈਨੂੰ ਅਹ, ਪੰਜਾਬੀ ਚ ਲਿਖਣਾ ਨਹੀਂ ਆਉਂਦਾ ਜੀ, ਮੈਂ ਅੱਜ ਸਿੱਖਦਾ।
ਉਹ ਕੋਈ ਨਹੀਂ ਜੀ, ਕੋਈ ਨਹੀਂ, ਬਹੁਤ ਵਧੀਆ ਜੀ, ਜਿੰਨਾ ਜਿੰਨਾ ਵੀ ਲਿਖ ਸਕਦੇ ਹੋ ਗੁੱਡ, ਲੇਕਿਨ ਟਾਕ ਮੇਰੇ ਨਾਲ ਪੰਜਾਬੀ 'ਚ ਹੀ ਕਰਿਓ।
ਹਾਂਜੀ ਠੀਕ ਹੈ ਜੀ। ਜੇ ਮੈਂ ਇਹ ਕਹਿਣਾ ਸੀ, ਜਿਹੜਾ ਤੁਸੀਂ ਸੁਖਮਨੀ ਸਾਹਿਬ ਦਾ ਕ- ਅਹ ਕਥਾ ਕਰਦੇ ਹੁੰਦੇ ਆ ਸਵੇਰ ਨੂੰ, ਮੈਂ ਸੁਣਦਾ ਹੁੰਦਾ ਛੇ ਵਜੇ ਇੱਥੇ ਯੂਕੇ ਟਾਈਮ ਦੇ, ਬਹੁਤ ਸੋਹਣਾ ਹੈ ਜੀ, ਜਿੱਦਾਂ ਤੁਸੀਂ ਐਕਸਪਲੇਨ ਕਰਦੇ ਆ, ਵੈਰੀ ਨਾਈਸ।
ਹਾਂਜੀ, ਉਹ ਅੱਛਾ ਜੀ, ਠੀਕ ਹੈ ਵੀਰ ਜੀ, ਮੈਂ ਆਲਮੋਸਟ ਕਮੈਂਟ ਪੜ੍ਹਦਾ ਰਹਿੰਦਾ ਵਾਂ। ਤੁਹਾਡਾ ਧੰਨਵਾਦ, ਤੁਸੀਂ ਰੋਜ਼ਾਨਾ ਹੀ ਜਿਹੜੇ ਉਹ ਸੁਣਦੇ ਹੋ, ਸਰੋਤੇ ਬਣੇ ਹੋ ਸਾਡੇ ਚੈਨਲ ਦੇ, ਤੁਹਾਡਾ ਧੰਨਵਾਦ ਜੀ ਬਹੁਤ ਬਹੁਤ।
ਹਾਂਜੀ।
ਤੇ ਸਾਡੀ ਕੋਸ਼ਿਸ਼ ਵੀ ਇਹੀ ਆ, ਕਿਉਂਕਿ ਸੁਖਮਨੀ ਸਾਹਿਬ ਦੇ ਨਾਮ ਤੇ ਪਖੰਡ ਬਹੁਤ ਕੀਤੇ ਗਏ ਆ ਤੇ ਸੁਖਮਨੀ ਸਾਹਿਬ ਦੀ ਵਿਆਖਿਆ ਜਿਹੜੀ ਉਹ ਸਹੀ ਤਰੀਕੇ ਨਾਲ ਕੀਤੀ ਨਹੀਂ ਗਈ।
ਹਾਂਜੀ। ਹਾਂਜੀ।
ਜਿਹੜੀ ਜਿਹੜੀ ਕਲੀਅਰ ਕੱਟ ਗੱਲ ਹੈ ਨਾ ਗੁਰੂ ਬਾਣੀ ਦੀ, ਦੇਖੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਲਿਖਿਆ ਹੋਇਆ ਉਹ ਸਾਨੂੰ ਦੱਸਿਆ ਹੀ ਨਹੀਂ ਗਿਆ ਸਹੀ ਤਰੀਕੇ ਦੇ ਨਾਲ।
ਹਾਂਜੀ। ਹੂੰ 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 ਠੀਕ ਹੈ।
ਤੇ ਆਪਾਂ ਇਹੀ ਕੋਸ਼ਿਸ਼ ਕਰ ਰਹੇ ਹਾਂ ਵੀ ਸ਼ਰੇਆਮ ਝੂਠ ਨਾ ਬੋਲੋ ਯਾਰ, ਤੁਸੀਂ ਜੋ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਉਹ ਕਲੀਅਰ ਕੱਟ ਦੱਸੋ ਵੀ ਆਹ ਸਹੀ ਆ ਤੇ ਆਹ ਗਲਤ ਆ, ਠੀਕ ਹੈ ਨਾ?
ਹਾਂਜੀ ਹਾਂਜੀ। ਹੂੰ ਯਾ, ਸਹੀ ਗੱਲ ਆ, because ਲੋਕੀ ਕਈ ਕੰਫਿਊਜ਼ ਹੋਏ ਵਾ।
ਬਿਲਕੁਲ। ਹੁਣ ਸੁ ਸੁਖਮਨੀ ਸਾਹਿਬ ਦੇ ਨਾਮ ਤੇ ਉਹ ਆਪਣਾ ਜਿੱਦਾਂ ਗੁਰਇਕਬਾਲ ਸਿੰਘ ਹੋਣੀ ਹੈਗੇ ਆ, ਉਹਨਾਂ ਨੇ ਚੰਗਾ ਆਪਣਾ ਜਿਹੜਾ ਉਹ ਕੰਮ ਚਲਾਇਆ ਹੋਇਆ, ਜਾਂ ਬਾਕੀ ਜਿਹੜੇ ਨਾਨਕਸਰ ਦੇ ਡੇਰੇ ਨਾਲ ਸੰਬੰਧਿਤ ਆ ਜਾਂ ਹੋਰ ਆ, ਚੰਗਾ ਉਹਨਾਂ ਨੇ ਆਪਣਾ ਬਿਜ਼ਨਸ ਬਿਜ਼ਨਸ ਚਲਾਇਆ ਹੋਇਆ।
ਹਾਂਜੀ। ਹਾਂਜੀ।
ਸੁਖਮਨੀ ਸਾਹਿਬ ਦੀਆਂ ਨੌ ਵਿਸ਼ੇਸ਼ਤਾਈਆਂ, ਗਿਆਰਾਂ ਵਿਸ਼ੇਸ਼ਤਾਈਆਂ, ਬਾਰਾਂ ਵਿਸ਼ੇਸ਼ਤਾਈਆਂ, ਜਾਂ ਸੁਖਮਨੀ ਸਾਹਿਬ ਨੂੰ ਪੜ੍ਹਨ ਨਾਲ ਆਹ ਫਲ ਮਿਲਦਾ ਜੀ, ਮੁੰਡੇ ਹੋ ਜਾਂਦੇ ਜੀ, ਕਲੇਸ਼ ਦੂਰ ਹੋ ਜਾਂਦਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਗੁਰਬਾਣੀ ਨੇ ਤੁਹਾਨੂੰ ਮੁੰਡੇ ਥੋੜੀ ਵੰਡਣੇ ਆ, ਗੁਰਬਾਣੀ ਨੇ ਤੁਹਾਨੂੰ ਸਿਖਾਉਣਾ ਵਾ ਵੀ।
ਨਹੀਂ ਜੀ, ਇਹ ਇਹ ਤਾਂ ਜਿੱਦਾਂ ਅਹ, ਉਹਦੇ ਉਹਦੇ ਵਾਂਗ ਗੱਲ ਹੋ ਜਾਂਦੀ ਹੈ, ਜਿੱਦਾਂ ਪੰਡਤ ਪੰਡਤ ਵਾਂਗ, ਜਿੱਦਾਂ ਆਹ ਕਰੋ, ਏਦਾਂ ਹੋ ਜਾਣਾ, ਤੁਹਾਡੇ ਪੈਸੇ ਆ ਜਾਣੇ ਆ, ਤੁਹਾਡੇ ਨਿਆਣਾ ਹੋ ਜਾਣਾ, ਏਦਾਂ ਇਹ।
ਬਿਲਕੁਲ ਜੀ, ਬਿਲਕੁਲ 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 ਜੀ।
ਹਾਂਜੀ।
ਗੁਰਬਾਣੀ ਪੜ੍ਹਨ ਨਾਲ ਕੋਈ ਨਿਆਣਾ ਨਹੀਂ ਹੋਣ ਲੱਗਾ, ਗੁਰਬਾਣੀ ਪੜ੍ਹਨ ਨਾਲ ਤੁਹਾਡਾ ਬੁਖਾਰ ਨਹੀਂ ਦੂਰ ਹੋਣ ਲੱਗਾ, ਗੁਰਬਾਣੀ ਪੜ੍ਹਨ ਨਾਲ ਤੁਹਾਡੀ ਕੈਂਸਰ ਨਹੀਂ ਦੂਰ ਹੋਣ ਲੱਗੀ, ਗੁਰਬਾਣੀ ਪੜ੍ਹਨ ਨਾਲ ਤੁਹਾਡਾ ਜੀਵਨ ਉੱਚਾ ਹੋਣਾ ਸਿਰਫ।
ਹਾਂਜੀ। ਨਹੀਂ ਜੀ। ਹਾਂਜੀ।
ਹਾਂਜੀ
ਹਾਂਜੀ, ਪੋਜ਼ਿਟਿਵਿਟੀ ਮਿਲਣੀ ਆ।
ਬਿਲਕੁਲ। ਤੇ ਪ੍ਰੋਬਲਮ ਇਹ ਆ ਵੀ ਸਾਡੇ ਲੋਕ ਜਿਹੜੇ ਆ ਉਹ ਉਲਟ ਪਾਸੇ ਲੱਗ ਗਏ, ਇਸ ਲਈ ਸਾਨੂੰ ਇਹ ਕਦਮ ਉਠਾਉਣਾ ਪਿਆ ਵੀ ਆਪਾਂ ਕਲੀਅਰ ਕੱਟ ਜਿਹੜੀ ਗੱਲ ਨਾ ਉਹ ਸੁਖਮਨੀ ਸਾਹਿਬ ਦੀ ਦੱਸੀਏ।
ਹਾਂਜੀ।
ਤੇ ਤੁਹਾਡਾ ਧੰਨਵਾਦ ਜੀ, ਤੁਸੀਂ ਸੁਣਦੇ ਰਹਿੰਦੇ ਹੋ, ਬਹੁਤ ਵਧੀਆ।
ਹੂੰ Thank you ਜੀ।
ਹਾਂਜੀ
ਮੈਂ ਇਹ ਨਾ ਕਹਿਣਾ ਸੀ, ਅਹ, ਤੁਸੀਂ ਜਿਹੜਾ ਹੁਣ ਤੁਸੀਂ ਸ਼ੁਰੂ ਕੀਤਾ ਨਵਾਂ, ਇਹ ਕੈਰੀ ਔਨ ਕਰਿਓ, ਬਹੁਤ ਸੋਹਣਾ ਹੈ ਤੁਹਾਡਾ ਆਈਡੀਆ ਜਿਹੜਾ ਲਾਈਵ ਦਾ ਤੁਸੀਂ ਕਰਦੇ ਆ।
ਹਾਂ ਠੀਕ ਹੈ ਜੀ, ਤੁਹਾਡਾ ਧੰਨਵਾਦ ਜੀ। ਬਸ ਆਪਾਂ ਅੱਜ ਟਰਾਈ ਕੀਤਾ ਵਾ ਥੋੜਾ ਜਿਹਾ ਵੀ ਆਪਾਂ ਉਹ ਕਰਕੇ ਦੇਖੀਏ ਤੇ ਨਾਲ ਦੀ ਨਾਲ ਆਪਾਂ ਵਿਚਾਰਾਂ ਲੈਂਦੇ ਆ ਤੇ ਪਤਾ ਲੱਗ ਜਾਏਗਾ ਵੀ ਸੰਗਤ ਨੂੰ ਜ਼ਰੂਰਤ ਹੈਗੀ ਹੈ।
ਅੱਛਾ। ਹਾਂਜੀ।
ਠੀਕ ਹੈ ਜੀ, ਤੁਹਾਡਾ ਧੰਨਵਾਦ ਜੀ ਹਰਜੀਤ ਸਿੰਘ ਜੀ ਬਹੁਤ ਬਹੁਤ।
ਹਾਂਜੀ, ਠੀਕ, Thank you ਜੀ।
ਓਕੇ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਰਜੀਤ ਸਿੰਘ ਜੀ ਸਾਡੇ ਨਾਲ ਜੁੜੇ ਹੋਏ ਸੀ, ਉਹਨਾਂ ਨੇ ਬੜੀ ਵਧੀਆ ਗੱਲ ਕਹੀ ਹੈ ਵੀ ਸੁਖਮਨੀ ਸਾਹਿਬ ਜਿਹੜਾ ਵਾ ਉਹ ਉਹਦੇ ਥਰੂ ਬਹੁਤ ਸਾਰੇ ਜਿਹੜੇ ਵਹਿਮ ਆ ਉਹ ਸਾਡੇ ਵਿੱਚ ਪਾਏ ਜਾ ਰਹੇ ਆ ਲਗਾਤਾਰ, ਲੇਕਿਨ ਅਸੀਂ ਵਹਿਮਾਂ 'ਚ ਨਹੀਂ ਪੈਣਾ, ਅਸੀਂ ਕਲੀਅਰ ਕੱਟ ਗੁਰਬਾਣੀ ਦੀ ਗੱਲ ਨੂੰ ਸਮਝਣਾ, ਗੁਰਬਾਣੀ ਦੀ ਗੱਲ ਨੂੰ ਪ੍ਰਚਾਰਨਾ। ਭਾਈ ਜਿੱਥੇ ਤੁਹਾਨੂੰ ਦੁੱਖ ਲੱਗਦਾ ਲੱਗੀ ਜਾਵੇ, ਅਸੀਂ ਤਾਂ ਗੱਲ ਕਰਨੀ ਕਰਨੀ।
ਵੀਰੋ, ਲਖਵਿੰਦਰ ਸਿੰਘ, ਭਾਈ ਲਖਵਿੰਦਰ ਸਿੰਘ ਦੀ ਵੀਡੀਓ ਇੱਕ ਦੋਸਤ ਨੇ ਸਾਨੂੰ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਵਾਕਿਆ ਹੀ ਵੱਡੇ ਵੱਡੇ ਖੁਲਾਸੇ ਕੀਤੇ ਹੈ। ਰਾਧਾ ਸਵਾਮੀਆਂ ਦਾ ਕਿੱਥੋਂ ਸਟਾਰਟ ਹੋਇਆ, ਕੀ ਅਸਲ ਇਹਨਾਂ ਦੀ ਬੇਸ ਹੈ, ਤੇ ਜਿਹੜੇ ਅੱਜ ਕੱਲ ਹੁਣ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਹੈ ਉਹਨਾਂ ਦੇ ਬਾਰੇ ਵੀ ਬੜੇ ਸ਼ਬਦ ਸਖਤ, ਮੈਂ ਕਹਿੰਦਾ ਉਹਨਾਂ ਨੇ ਸ਼ਬਦ ਕਿਹਾ ਕਹੇ ਹੈ।
ਬਹਰਹਾਲ ਵੀਰੋ, ਦੇਖੋ, ਅਸਲ ਮਸਲਾ ਇੱਥੋਂ ਸ਼ੁਰੂ ਹੋਇਆ ਵੈ ਕਿ ਜਦੋਂ ਰਾਧਾ ਸਵਾਮੀ ਜੀ ਨੇ ਆਪਣਾ ਡੇਰਾ ਛੱਡ ਕੇ ਵਿਕਰਮ ਮਜੀਠੀਆ ਦੇ ਪਿੱਛੇ ਸਿਆਸਤ ਦੇ ਵਿੱਚ ਵੜਿਆ, ਇੱਕ ਨਸ਼ੇੜੀ ਜਿਹੜਾ ਕਿ ਜਿਹਦੇ ਉੱਤੇ ਕਿੰਨੇ ਜ਼ਿਆਦਾ ਨਸ਼ੇ ਦੇ ਕੇਸ ਹੈਗੇ ਐ, ਕਰਪਸ਼ਨ ਦੇ ਕੇਸ ਹੈਗੇ ਐ, ਉਹਨਾਂ ਦੇ ਪਿੱਛੇ ਗਏ। ਫਿਰ ਨਾ ਸਿਰਫ ਰਾਧਾ ਸਵਾਮੀ ਜਾ ਕੇ ਉਹਨਾਂ ਨੂੰ ਮਿਲੇ ਐ, ਬਲਕਿ ਉਹਨਾਂ ਨੇ ਬਿਆਨ ਵੀ ਦਿੱਤਾ ਵੈ ਕਿ ਇਹਨੂੰ ਗਲਤ ਕੇਸਾਂ ਦੇ ਵਿੱਚ ਫਸਾਇਆ ਗਿਆ ਸੀ। ਵੀਰੋ, ਉੱਥੋਂ ਦਾ ਮਾਮਲਾ ਸ਼ੁਰੂ ਹੋ ਗਿਆ ਵੈ। ਹੁਣ ਰਾਧਾ ਸਵਾਮੀ ਜੀ ਦੇ ਵੱਡੇ ਵੱਡੇ ਪੋਲ ਖੁੱਲਣ ਡਏ ਐ, ਕਿੰਨੇ ਜਿਹੜੇ ਸਾਡੇ ਪ੍ਰਚਾਰਕ ਹੈ ਉਹ ਸਾਹਮਣੇ ਆ ਗਏ ਹੈ, ਉਹ ਬਿਆਨ ਦੇ ਰਹੇ ਹੈ। ਇਸ ਤੋਂ ਇਲਾਵਾ ਪੱਤਰਕਾਰ ਹੈ, ਉਹ ਬੜੇ ਤਿੱਖੇ ਸਵਾਲ ਕਰ ਰਹੇ ਹੈ। ਤੇ ਰਾਧਾ ਸਵਾਮੀ ਨੂੰ ਜਦੋਂ ਸਵਾਲ ਕੀਤਾ ਗਿਆ ਪੱਤਰਕਾਰ ਨੇ, ਤੇ ਉੱਥੇ ਉਹਨਾਂ ਨੂੰ ਜਵਾਬ ਨਹੀਂ ਆਇਆ, ਬਲਕਿ ਗੁੱਸੇ ਦੇ ਵਿੱਚ ਆ ਗਏ। ਫਿਰ ਉਹ ਇਹਦੇ ਨਾਲ ਡੇਰਾ ਬਿਆਸ ਨੂੰ ਰਾਧਾ ਸਵਾਮੀ ਦੀ ਜਿਹੜੀ ਸਾਖਤ ਹੈਗੀ ਸੀ, ਜਿਹੜੀ ਪਹਿਚਾਨ ਸੀ, ਜਿਹੜੀ ਸ਼ਰਧਾ ਸੀ ਉਹਨਾਂ ਦੇ ਸ਼ਰਧਾਲੂਆਂ ਦੇ ਵਿੱਚ, ਉਹ ਘਟੀ ਹੈ, ਉਸ ਨੂੰ ਨੁਕਸਾਨ ਹੋਇਆ ਵੈ। ਤੇ ਕਈ ਹਲਕਿਆਂ ਤੋਂ ਕਈ ਬੰਨੇ ਇਹ ਵੀ ਆਵਾਜ਼ ਆ ਰਹੀ ਹੈ ਕਿ ਰਾਧਾ ਸਵਾਮੀ ਹੋ ਸਕਦਾ ਵੈ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਲੜਨ, ਐਮਐਲਏ ਦੇ ਐਮਐਲਏ ਬਣਨ ਤੇ ਫਿਰ ਸੀਐਮ ਬਣਨ ਪੰਜਾਬ ਦੇ। ਬਾਕੀ ਵੀਰੋ, ਤੁਹਾਨੂੰ ਕੀ ਲੱਗਦਾ ਵਾ ਕਿ ਰਾਧਾ ਸਵਾਮੀ ਇਹ ਬਿਆਨ ਦੇ ਕੇ ਫਸ ਗਏ ਹੈ, ਐਕਸਪੋਜ਼ ਹੋ ਗਏ ਹੈ, ਬੜੀ ਵੱਡੀ ਮੁਸੀਬਤ 'ਚ ਫਸ ਚੁੱਕੇ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਯਾਦ ਰੱਖਣਾ। ਅੱਲਾ ਹਾਫਿਜ਼।